ਹਾਂਜੀ ਦੇਖਿਓ ਤੁਹਾਨੂੰ ਹਾਂਜੀ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ

නවයි ගුරු සත්නමවගේ ගර සනමවයිනवाයියියි සනමලවරු සන ਨਾਮ ਵਾਹਿਗੁਰੂ ਸੱਚਾ ਨਾਮ ਵਾਹਿਗੁਰੂ ਸੱਚਾ ਨਾਮ ਵਾਹਿਗੁਰੂ ਸੱਚਾ ਨਾਮ ਵਾਹਿਗੁਰੂ ਕਾ ਕਾਲ ਸਾਹਿਬ ਵਾਹਿਗੁਰੂ ਕੀ ਫਤਿਹ ਹਾਂਜੀ ਅੱਜ ਜਿਲ੍ਹਾ ਪ੍ਰਬੰਧਕ ਕੰਪਲੈਕਸ ਦੇ ਕੋਲ ਦਾਸ ਰਣਜੀਤ ਸਿੰਘ ਪੰਮਾ ਪ੍ਰਧਾਨ ਸਮਾਜ ਸਦਾ ਸੰਤਾ ਪੰਜਾਬ ਅਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਜੋ ਪਿਛਲੇ 13-14 ਸਾਲਾਂ ਤੋਂ ਅਸੀਂ ਸਾਰੇ ਹੀ ਸਮਾਜ ਸੇਵੀ ਧਾਰਮਿਕ ਮੁਖੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਰਲਡ ਦੇ ਵਿੱਚ ਇੱਕ ਧਾਰਮਿਕ ਅਤੇ ਪਵਿੱਤਰ ਸਥਾਨ ਹੈ ਇਹਦੇ ਰਸਤਿਆਂ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਹਵਾਈ ਜਹਾਜ਼ਾਂ ਰਹੀਂ ਟ੍ਰੇਨਾਂ ਰਹੀਂ ਬੱਸਾਂ ਰਹੀਂ ਇਹ ਸਵਰਗਾ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਹਨ ਪਰ ਬੜੇ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਹੈ ਬੜੀਆਂ ਸਰਕਾਰਾਂ ਆਈਆਂ ਪਰ ਕਿਸੇ ਨੇ ਇਹ ਤੇ ਤਵੱਜੋ ਨਹੀਂ ਦਿੱਤੀ ਬਸ ਅੱਡੇ ਦੇ ਪਹਿਲਾ ਚੌਕ ਹੈ ਚੌਕ ਮਹਾ ਸਿੰਘ ਜਿੱਥੇ ਰਜਾਨਾ ਹੀ ਦਰਬਾਰ ਸਾਹਿਬ ਲੱਖ ਸੰਗਤ ਆਉਂਦੀ ਹੈ ਤੇ 40-50 ਹਜ਼ਾਰ ਬਸ ਅੱਡੇ ਚੌਕ ਮਹਾ ਸਿੰਘ ਖਾਣੀ ਪ੍ਰਵੇਸ਼ ਕਰਦੀ ਹੈ ਤੇ ਉੱਥੇ ਲਿਖਿਆ ਏਸੀ ਬਾਰ ਚਿਕਣ ਚਿੱਲੀ 20 ਬਾਰ ਤੇ ਦੋ ਸਰਾਬ ਦੇ ਠੇਕੇ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਦੀ ਸਰਦਾਂ ਨੂੰ ਸੱਟ ਮਾਰ ਰਹੀਆਂ ਹਨ ਇਹ ਹਾਲ ਗੇਟ ਤੇ ਲਿਖਿਆ ਅਮਰਸਰ ਸਿਫਤੀ ਦਾ ਘਰ ਬੋਰਡ ਬਣਾਇਆ ਹੋਇਆ ਹੈ ਅਮਰਸਰ ਸਿਫਤੀ ਦਾ ਘਰ ਤੇ ਨਾਲ ਹੀ ਮੱਸੀ ਮੰਡੀ ਦਾ ਬਾਜ਼ਾਰ ਦੀ 스멜 ਆ ਰਹੀ ਆ ਤੇ ਜੇ ਪਾਸੇ ਥਾਣਾ ਬੀ ਡਿਵੀਜ਼ਨ ਥਾਣੀ ਕਈਆਂ ਵਾਲੇ ਬਾਜ਼ਾਰ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਨੂੰ ਸਰਾਵਾਂ ਨੂੰ ਦਰਬਾਰ ਸਾਹਿਬ ਨੂੰ ਰਸਤਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਨੂੰ ਰਸਤਾ ਹੈ ਉੱਥੇ ਲਿਖਿਆ ਕਈਆਂ ਵਾਲੇ ਬਾਜ਼ਾਰ ਤੋਂ ਪਹਿਲਾਂ ਬੀ ਡਿਵੀਜ਼ਨ ਥਾਣੇ ਲੱਗੇ ਬਿੱਲਾ ਮੀਟ ਵਾਲਾ ਰਾਜੂ ਮੀਟ ਵਾਲਾ ਜਨਤਾ ਮੀਟ ਵਾਲਾ ਹਲਾਲ ਮੀਟ ਵਾਲਾ ਪਾਈਸਾ ਮੀਟ ਵਾਲਾ अनेकाਹੀਂ ਦੁਕਾਨਾਂ ਜਿਹੜੀਆਂ ਸਾਡੇ ਦੁਸ਼ਟ ਲੋਕਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੱਖਾਂ ਸੰਗਤਾਂ ਦੇ ਸੁਦੇਸ਼ ਤੋਂ ਨਤਮਸਤਕ ਹੋ ਕੇ ਖੁਸ਼ੀਆਂ ਲੈ ਰੀਆਂ ਹਨ ਪਰ ਕੁਝ ਆਪਣਾ ਵਪਾਰ ਗੁਰੂ ਰਾਮਦਾਸ ਮਹਾਰਾਜ ਦੇ ਰਸਤਿਆਂ ਦੇ ਵਿੱਚ ਇਹ ਦੁਕਾਨਾਂ ਖੋਲ ਕੇ ਲੱਖਾਂ ਸੰਗਤਾਂ ਦੀ ਇਰਜ਼ਾਨਾਂ ਹੀ ਸਰਦਾਂ ਨੂੰ ਸੱਟ ਮਾਰ ਰਿਹਾ ਹਨ ਅਸੀਂ ਅੱਜ ਸਤਕਾਰਯੋਗ ਨਵੇਂ ਡੀਸੀ ਅਮਰਸਰ ਦੇ ਜੋ ਸਰਦਾਰ ਦਲਵਿੰਦਰਜੀਤ ਸਿੰਘ ਜੀ ਆਏ ਹਨ ਉਹਨਾਂ ਦਾ ਅਸੀਂ ਇੱਥੇ ਗੁਰੂ ਨਗਰੀ ਆਉਣ ਤੇ ਜਿਹੜੀ ਆ ਹਾਰਦਿਕ ਧੰਨਵਾਦ ਕਰਦੇ ਹਾਂ ਅਤੇ ਨਾਲ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ 4 ਤੇ 5 ਨਵੰਬਰ ਨੂੰ ਪ੍ਰਗਾਸ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਦਾ ਬੜੇ-ਬੜੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਜਿਤਨਾ ਮਹਾਤਮਾ ਗਾਂਧੀ ਦਾ ਡਰਾਈ ਡੇ ਤੇ ਜਿਹੜੀ ਆ ਛੁੱਟੀ ਸਰਾਬ ਦੇ ਠੇਕੇ ਸਾਰੇ ਪੰਜਾਬ ਚੋਂ ਬੰਦ ਕੀਤੇ ਆ ਅਸੀਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਦੀ ਧਰਤੀ ਗੁਰੂ ਨਗਰੀ ਜਿੱਥੇ ਗੁਰਨਾਨ ਨਾਮ ਪਾਤਸ਼ਾਹ ਦਾ ਗੁਰਪੁਰਬ ਰੂਟਾਂ ਦੇ ਚੱਲਣਾ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸੰਗਤਾਂ ਨੇ ਗੁਰਨਾਨ ਨਾਮ ਪਾਤਸ਼ਾਹ ਦੇ ਦਰਸ਼ਨ ਦੇਦਾਰੇ ਕਰਕੇ ਖੁਸ਼ੀਆਂ ਲੈਣੀਆਂ ਹਨ 4 ਤੇ 5 ਨਵੰਬਰ ਨੂੰ ਜਿਹੜੇ ਆ ਸਰਾਬ ਦੇ ਠੇਕੇ ਬੰਦ ਕੀਤੇ ਜਾਣ ਅਤੇ ਪੱਕੇ ਤੌਰ ਤੇ ਚੌਕ ਮਹਾਤਮ ਸਿੰਘ ਦੇ ਵਿੱਚ ਜੋ ਸਰਾਬ ਦੇ ਠੇਕੇ ਜੋ ਸੰਗਤਾਂ ਦੀ ਸਰਦਨ ਉਰਜਾਨਾ ਠੇਸ ਵਿਚਾਰੇ ਹਨ ਉਥੇ ਸੁੰਦਰ ਸੁਨਹਿਰੀ ਗੇਟ ਬਣਾਇਆ ਜਾਵੇ ਤੇ ਉਥੇ ਨਾਲ ਠੰਡੇ ਜਲਦੀਆਂ ਸਬੀਲਾਂ ਲਾਈਆਂ ਜਾਣ ਮੈਂ ਇਨੀ ਇੱਕ ਬੇਨਤੀ ਅੱਜ ਡਿਪਟੀ ਕਮਿਸ਼ਨ ਨੂੰ ਮੰਗ ਪੱਤਰ ਦੇਣ ਲਈ ਜਿਹੜੀ ਆ ਆਏ ਹਾਂ ਕਿ ਅਸੀਂ ਜਿਹੜਾ ਵੀ ਡਿਪਟੀ ਕਮਿਸ਼ਨ ਇਸ ਪੁਤਰਤਾ ਬਹਾਲੀ ਲਈ ਜਿਹੜਾ ਲਾਗੂ ਕਰਾਏਗਾ ਅਸੀਂ ਗੁਰੂ ਰਾਮਦਾਸ ਮਾਰੇ ਦਾ ਨਾਂ ਲੈ ਕੇ ਇਹ ਵਚਨ ਕਰਦੇ ਹਾਂ ਕਿ ਉਹਨੂੰ ਅਸੀਂ ਸੋਨੇ ਦੇ ਮੈਡਲ ਦੇ ਨਾਲ ਸਨਮਾਨਿਤ ਕਰਾਂਗੇ ਆ ਜੋ ਕੇ ਆਉਣ ਵਾਲਾ ਵੀ ਜਿਹੜਾ ਆਈਪੀਐਸ ਅਫਸਰ ਜਿਹੜਾ ਹੈ ਗੁਰੂ ਨਗਰੀ ਦੀ ਜੋ ਸਵਰਗਾ ਦੇ ਘਰ ਦੇ ਵਿੱਚ ਰਸਤਿਆਂ ਦੇ ਵਿੱਚ ਨਰਕ ਸਰਫ ਦੇ ਠੇਕੇ ਮੀੜ ਦੀਆਂ ਦੁਕਾਨਾਂ ਪਾਣ ਬੀੜ ਦੀਆਂ ਦੁਕਾਨਾਂ ਜੇ ਕਾਂਸੀ ਹਰਦਵਾਰ ਮਥਰਾ ਜੁੱਧਿਆ ਦੇ ਵਿੱਚ ਪੁੱਤਰ ਸਹਿਰ ਹੋ ਸਕਦੇ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਜੀ ਨੇ ਵਾਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੀ ਤੇ ਅੰਮ੍ਰਿਤਸਰ ਨੂੰ ਪੁੱਤਰ ਸਹਿਰ ਦਾ ਦਰਜਾ ਲਾਗੂ ਕਰਾਵਾਂਗੇ ਸਾਢੇ 3 ਸਾਲ ਹੋ ਗਏ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਇੱਕ ਕਾਂਸੀ ਅਰਦਵਾਰ ਵਾਂਗੂ ਅੰਮ੍ਰਿਤਸਰ ਨੂੰ ਗੁਰੂ ਨਗਰੀ ਨੂੰ ਕੋਈ ਉੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਪਹਿਲਾਂ ਵੀ ਕਈ ਵਾਰੀ ਤੁਸੀਂ ਮੰਗਾ ਪੱਤਰ ਦਿੱਤੇ ਨੇ ਰੱਖੀਆਂ ਨੇ ਪਵਿੱਤਰ ਸ਼ਹਿਰ ਬਾਰੇ ਔਰ ਟਰਾਈ ਡੇ ਬਾਰੇ ਕੋਈ ਵੀ ਗੁਰੂਪੁਰ ਹੁੰਦਾ ਪਰ ਅਜੇ ਤੱਕ ਜਿਹੜੀ ਮੰਗ ਅਸੀਂ ਪਿਛਲੇ ਗੁਰੂ ਰਾਮਦਾਸ ਮਹਾਰੇ ਦੇ ਪ੍ਰਗਾਸ ਦਿਹਾੜੇ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੀ ਕਿ ਪ੍ਰਗਾਸ ਦਿਹਾੜਾ ਗੁਰੂ ਰਾਮਦਾਸ ਮਹਾਰੇ ਤੇ ਜਿਹੜੇ ਦੋ ਦਿਨ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ ਅਸੀਂ ਡਿਪਟੀ ਕਮਿਸ਼ਨ ਦਾ ਧੰਨਵਾਦ ਕਰਦੇ ਹਾਂ ਕਿ ਉਸ ਦਿਨ 7 ਅਤੇ 8 ਅਕਤੂਬਰ ਨੂੰ ਜਿਹੜੀ ਆ ਗੁਰੂ ਰਾਮਦਾਸ ਮਾਰੇ ਦੇ ਗੁਰਪੁਰਬ ਤੇ ਦੋਨੇ ਦਿਨ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਬੰਦ ਰਹੀਆਂ ਅਸੀਂ ਆਉਣ ਵਾਲੇ ਸਮੇਂ ਵਿੱਚ ਹਰ ਡਿਪਟੀ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਭਾਵੇਂ ਹਿੰਦੂਆਂ ਦਾ ਤਿਆਰ ਹੋਵੇ ਭਾਵੇਂ ਮੁਸਲਮਾਨਾਂ ਦਾ ਭਾਵੇਂ ਸਿੱਖਾਂ ਦਾ ਕੋਈ ਵੀ ਧਾਰਮਿਕ ਇਹੋ ਜਿਹਾ ਦਿਨ ਦਿਹਾੜਾ ਆਵੇ ਉਸ ਦਿਨ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਧਾਰਮਿਕ ਆਸਥਾ ਦੇ ਲਾਗੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਹਰਬੰਸ ਸਿੰਘ ਮੱਲੀ ਸਾਉ ਕਾ ਮੰਦਰ ਦਰਵਾਜ਼ਾ ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹੋ ਵਿੱਚ ਅਸ਼ਾਂ ਕਰਜਾ ਦਵਾ ਮੰਗੀ ਹੋਈ ਹੈ ਇਹ ਇਹ ਬੜੇ ਚਿਰ ਤੋਂ ਜਦੋਜਾਦ ਕਰ ਰਹੇ ਸੀ ਸਾਰੇ ਹੀ ਜਦੋਜਾਦ ਕਰ ਰਹੇ ਹਾਂ ਇਸ ਪੰਬਰੇ ਤੇ ਜਿਹੜੀ ਸਾਡੀ ਕਾਰਪੋ ਹੈਗੇ ਆ ਇੱਕ ਮਿਸ਼ਨਰ ਸਾਹਿਬ ਨੇ ਇਥੋਂ ਦੇ ਮੇਅਰ ਸਾਹਿਬ ਨੇ ਇਥੇ ਉਹਨਾਂ ਦੇ ਹਾਊਸ ਦੇ ਵਿੱਚ ਮਤਾ ਵੀ ਪਾਸ ਕੀਤਾ ਹੋਇਆ ਹੈ ਇਨੂੰ ਕਹਿੰਦਾ ਪਰ ਉਹ ਲਾਗੂ ਨਹੀਂ ਕਰ ਰਹੇ ਸਲੂਨਿਕ ਕਮੇਟੀ ਦੇ ਵਿੱਚੋਂ ਵੀ ਅਸੀਂ ਸਾਰਿਆਂ ਨੇ ਜਾ ਕੇ ਇਹ ਮਤਾ ਪਾਸ ਕਰਵਾਇਆ ਸੀ ਉਥੋਂ ਕੀਤਾ ਜੇ ਸਾਲ ਪਹਿਲਾਂ ਉਦੋਂ ਮਤਾ ਪਾਸ ਹੋ ਗਏ ਪਰ ਸਰਕਾਰ ਕੋਈ ਵੀ ਲਾਗੂ ਨਹੀਂ ਕਰ ਰਹੀ ਪਤਾ ਨਹੀਂ ਇਹਨਾਂ ਨੂੰ ਕੀ ਇਹਦੇ ਵਿੱਚ ਜਗਾਟਿਆ ਅਨਸਾਰ ਜਿਸ ਕੂਟਰ ਸ਼ਾਣਾ ਮਤਲਬ ਜਿੱਥੇ ਜਿੱਥੇ ਖਾ ਗਈ ਨੇ ਉਸੇ ਤਰ੍ਹਾਂ ਅੰਮ੍ਰਿਤਸਰ ਨੂੰ ਵੀ ਪੇਪਰ ਦਾ ਖਾਸ ਦਾ ਦਰਜਾ ਦੇਣਾ ਚਾਹੀਦਾ ਤੇ ਜਿਹੜੇ ਹੈਗਾ ਪੁਰਾਣੀ ਅੰਮ੍ਰਿਤਸਰ ਹੈ ਉਹਦੇ ਵਿੱਚੋਂ ਸਾਰੇ ਸ਼ਰਾਬ ਦੇ ਮੀਟ ਦੇ ਠੇਕੇ ਚੁਪਨੇ ਚਾਹੀਦੇ ਇਹਨਾਂ ਸਾਡੀ ਪੁਰਜੋ ਬੇਨਤੀ ਹੈ ਵਾਹੀ ਬੜੀ ਕੋ ਗੱਲ ਸਾਹਿਬ